ਫੜ ਲੈ, ਫੜ ਲੈ, ਚੱਲ ਬਹਿ ਜਾ ਆਰਾਮ। ਗੰਗੂਰ ਜੀ, ਕੀ ਕਹੋਗੇ ਗੰਗੂਰ ਜੀ?
ਪੰਜਾਬ ਸਰਕਾਰ ਦੀ ਗੁੰਡਾਗਰਦੀ, ਪੰਜਾਬ ਸਰਕਾਰ ਦੀ ਗੁੰਡਾਗਰਦੀ।
ਬੋਲੇ ਸੋ ਨਿਹਾਲ।
ਆ ਦੀਦੀ ਆ ਗਈ।
ਕੋਈ ਬੈਠਾ ਨਾ ਦਿਸੇ, ਜਿੰਨੇ ਵੀ ਮੇਰੇ ਸਾਥੀ ਆ। ਗੁਰਲਾਲ ਖਨੌਰ ਖਾਲੀ ਚੋਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਗੁਰਲਾਲ ਘਨੌਰ ਟਰਾਲੀ ਚੋਰ, ਗੁਰਲਾਲ ਘਨੌਰ ਟਰਾਲੀ ਚੋਰ। ਚੋਰਾਂ ਦੀ ਸਰਕਾਰ ਮੁਰਦਾਬਾਦ, ਚੋਰਾਂ ਦੀ ਸਰਕਾਰ ਮੁਰਦਾਬਾਦ। ਗੁਰਲਾਲ ਘਨੌਰ ਟਰਾਲੀ ਚੋਰ, ਗੁਰਲਾਲ ਘਨੌਰ ਟਰਾਲੀ ਚੋਰ।
ਪ੍ਰੋਪਰ ਬਣਾ ਕੇ ਵੇਖੋ, ਇੱਥੇ ਕਿੱਦਾਂ 20 ਲੱਖ ਦੀ ਗ੍ਰਾਂਟ ਆ ਗਈ।
ਮੈਮ, ਅੱਜ ਉਹਨਾਂ ਨੇ ਬਜਟ ਭੇਜੀ ਸੀ, ਅੱਜ ਪ੍ਰੋਫੈਸਰ ਬਜਟ ਭੇਜੀ ਸੀ।
ਕਿੱਦਾਂ ਹੁੰਦੀ ਹੈ ਉਹ ਭੇਜ ਦਿਓ, ਅਸੀਂ ਬਜਟ ਕਰਕੇ ਹੈਗੇ ਆ, ਉਹ ਭੇਜ ਦਿਓ,
ਅਸੀਂ ਕਿਹਾ ਸੀ ਕਿ ਸਾਨੂੰ 5 ਲੱਖ ਦਾ ਚੈੱਕ ਦੇ ਦਿਓ,
ਠੀਕ ਹੈ ਜੀ। ਪਰ ਜੇ ਆਪਾਂ ਏਦਾਂ ਕਰਦੇ ਹਾਂ, ਏਦਾਂ ਆਪ ਨੂੰ ਪਤਾ, ਮੈਂ ਵੀ ਕਿਸਾਨ ਦੀ ਬੇਟੀ ਹਾਂ, ਤੁਸੀਂ ਵੀ ਸਾਰੇ ਕਿਸਾਨ ਹੋ, ਆਪਣੇ ਨਾਲ ਤੁਹਾਨੂੰ ਵੀ ਪਤਾ ਵੀ ਜਿਹੜੇ ਲੋਕ, ਆਮ ਲੋਕ ਹੈ, ਪਹਿਲਾਂ ਸਾਰੇ ਜੁੜੇ ਹੋਏ ਸੀ, ਪਰ ਆਪਣੀਆਂ ਕਮੀਆਂ ਕਰਕੇ ਲੋਕ ਟੁੱਟ ਚੁੱਕੇ। ਠੀਕ ਹੈ ਜੀ। ਆਪਾਂ ਜੇ ਕੁਝ ਚੰਗਾ ਹੋ ਰਿਹਾ ਤਾਂ ਉਹਦੇ ਵਿੱਚ ਵਿਘਨ ਨਾ ਪਾਈਏ।
ਮੈਮ, ਅਸੀਂ ਪਤਾ ਕੀ, ਅਸੀਂ ਪ੍ਰੋਗਰਾਮ ਤੋਂ ਨਹੀਂ ਰੋਕਦੇ, ਅਸੀਂ ਤਾਂ ਸਵਾਲ ਜਵਾਬ ਕਰਨ ਪ੍ਰੋਗਰਾਮ ਕਰਦੇ, ਅਸੀਂ ਰੋਕਦੇ ਨਹੀਂ ਹੈਗੇ ਕੋਈ ਵੀ। ਅਸੀਂ ਕੋਈ ਕੁਝ ਨਹੀਂ ਕਹਿਣਾ, ਦੋ ਜਵਾਬ ਲੈਣੇ।
ਮੈਮ, 15 ਦਾ ਕਮਰਾ ਬਣਿਆ ਹੋਇਆ।
ਨਹੀਂ ਮੈਮ, ਉਹਦੇ ਨਾਲ ਦੇ ਮਾਨ ਸਾਹਿਬ ਨਾਲ।
ਸਿਆਸੀ ਜਥੇਬੰਦੀਆਂ ਦਾ ਏਕਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਗੁਰਲਾਲ ਘਨੌਰ, ਗੁਰਲਾਲ ਘਨੌਰ।
ਦੇਖੋ ਜੀ, ਇੱਕ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਸ਼ੋਸ਼ੇਬਾਜ਼ੀ ਸ਼ੁਰੂ ਕੀਤੀ ਹੋਈ ਆ। ਆਪਾਂ ਨੂੰ ਪਤਾ ਲਗਭਗ ਪਿਛਲੇ ਦਿਨਾਂ ਦੇ ਵਿੱਚ ਕਾਫੀ ਪਿੰਡਾਂ 'ਚ ਜਾ ਕੇ ਇਹ ਇੱਕ ਡਰਾਮੇਬਾਜ਼ੀ ਕਰ ਰਹੇ ਆ। ਡਰਾਮੇਬਾਜ਼ੀ ਕੀ ਆ ਬਾਈ? ਅਸੀਂ ਪਿੰਡਾਂ ਵਾਲਿਆਂ ਨਾਲ ਜਾ ਕੇ ਮਿਲੇ, ਸਾਡੇ ਪਿੰਡ ਵੀ ਦੇਖਿਆ, ਅੱਜ ਅਸੀਂ ਕੱਲੇ ਮਾਜਰੇ 'ਚ ਪਹੁੰਚੇ ਹਾਂ। ਬਾਈ, ਆਹ ਪਿੰਡ ਸਕੂਲ ਆ ਜਿਹੜਾ, ਇਹ ਸਕੂਲ ਦੇ ਕਮਰੇ ਜਾਣੀ 14-15 'ਚ ਇਹ ਬਣੇ ਹੋਏ ਆ ਅਕਾਲੀਆਂ ਦੇ ਮੌਕੇ। ਜਾਣੀ ਜਿਹੜੀ ਇਹ ਦੇਵਮਾਨ ਸਰਕਾਰ ਆ ਜਾਂ ਭਗਵੰਤ ਮਾਨ ਸਰਕਾਰ ਆ ਬਾਈ, ਇੱਕ ਧੇਲਾ ਉਰੇ ਇਹਨਾਂ ਨੇ ਰੁਪਈਆ ਨਹੀਂ ਪਿੰਡ ਦੇ ਉੱਤੇ ਲਾਇਆ, ਇੱਕ ਰੁਪਈਆ ਸਕੂਲ ਨੂੰ ਨਹੀਂ ਦਿੱਤਾ। ਬਾਈ, ਇਹਨਾਂ ਨੇ ਅੱਜ ਅਨਾਉਂਸ ਕਰਤਾ ਵੀ ਅਸੀਂ ਉਦਘਾਟਨ ਕਰਨ ਆ ਰਹੇ ਹਾਂ। ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਪਿੰਡ ਵਾਲੇ ਕਹਿੰਦੇ ਬਾਈ ਜਾ ਕੇ ਤੁਸੀਂ ਦੇਖ ਸਕਦੇ ਹੋ, ਇੱਕ ਵੀ ਸਕੂਲ ਤੇ ਰੁਪਈਆ ਨਹੀਂ ਲੱਗਿਆ, ਮਹੂਰਤ ਪਤਾ ਨਹੀਂ ਕਾਹਦਾ ਕਰਨ ਆ ਰਹੇ ਨੇ। ਸੋ ਉਹਦੇ ਨਾਲ ਨਾਲ ਸ਼ੰਭੂ ਤੇ ਖਨੌਰੀ ਬਾਈ ਸਾਡੀਆਂ ਟਰਾਲੀਆਂ ਚੱਕ ਚੱਕ ਕੇ ਪਰਾਂ ਸਿੱਟੀਆਂ। ਸਵਾ ਸਾਲ ਅਸੀਂ ਬੈਠ ਕੇ, ਲਗਭਗ 13 ਮਹੀਨੇ ਅਸੀਂ ਬੈਠੇ ਹਾਂ ਉੱਥੇ, ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ, ਕਿਉਂਕਿ ਦੇਵਮਾਨ, ਭਗਵੰਤ ਮਾਨ ਇਹ ਸਾਰੇ ਕਹਿੰਦੇ ਸੀ ਵੀ ਇਹ ਮੰਗਾਂ ਬਿਲਕੁਲ ਜਾਇਜ਼ ਨੇ ਔਰ ਜਾਇਜ਼ ਹੈ ਵੀ ਨੇ ਬਾਈ। ਜੇ ਅੱਜ ਇਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਜਿਹੜਾ ਇਹ ਪੰਜਾਬ ਨਹੀਂ, ਪੂਰਾ ਇੰਡੀਆ, ਜਿਹੜਾ ਇੰਡੀਆ ਦੇ ਲੋਕਾਂ ਦੇ ਹੱਥ 'ਚ ਠੂਠਾ ਆ ਜਾਊਗਾ, ਕਿਉਂਕਿ ਇਹਨਾਂ ਮੰਗਾਂ ਤੋਂ ਬਗੈਰ ਸਰ ਨਹੀਂ ਸਕਦਾ। ਸੋ ਪੂਰੇ ਭਾਰਤ ਦੀਆਂ ਜਿਹੜੀਆਂ ਮੰਗਾਂ ਨੂੰ ਕਿਸਾਨ ਲੜ ਰਹੇ ਸੀਗੇ, ਉਹ ਜਾਣੀ ਸੈਂਟਰ ਦੀ ਸਹਿ ਦੇ ਉੱਤੇ ਜਿਹੜਾ ਅਟੈਕ ਸ਼ੰਭੂ ਤੇ ਖਨੌਰੀ ਕੀਤਾ ਬਾਈ, ਉਹ ਚੀਜ਼ ਨੂੰ ਲੈ ਕੇ ਲੋਕਾਂ 'ਚ ਰੋਸ ਆ। ਉਹ ਰੋਸ ਨੂੰ ਜ਼ਾਹਰ ਕਰਨ ਵਾਸਤੇ ਜਾਂ ਜਿਹੜਾ ਸਾਡੇ ਸ਼ੰਭੂ ਦੇ ਖਨੌਰੀ ਦੇ ਉੱਤੇ ਨੁਕਸਾਨ 2 ਕਰੋੜ ਦਾ ਹੋ ਗਿਆ ਬਾਈ, ਸਾਡੇ ਪਟਿਆਲੇ ਜ਼ਿਲ੍ਹੇ ਦਾ 18 ਲੱਖ ਰੁਪਏ ਦੀਆਂ ਟਰਾਲੀਆਂ, ਸਿਲੰਡਰ, ਕੱਪੜੇ, ਭਾਂਡੇ ਚੋਰੀ ਹੋ ਗਏ। ਅਸੀਂ ਬਾਈ ਆਹੀ ਸਵਾਲ ਉਹਨਾਂ ਨੂੰ ਕਰਨ ਵਾਸਤੇ ਵੀ ਬਾਈ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਰਕਾਰ ਭਰਪਾਈ ਕਰੇ, ਔਰ ਜਿਹੜਾ ਰਾਤ ਬਾਈ ਕਹਿਰ ਆ ਪਰਮਾਤਮਾ ਵੱਲੋਂ, ਜਾਣੀ ਵਾਤਾਵਰਨ ਵੱਲੋਂ, ਰੱਬ ਵੱਲੋਂ ਇੱਕ ਕਹਿਰ ਫਸਲਾਂ ਤੇ ਹੋਇਆ, 70% ਫਸਲਾਂ ਖੇਤਾਂ 'ਚ ਖੜੀਆਂ। ਜਾਣੀ ਭਗਵੰਤ ਮਾਨ ਸਰਕਾਰ ਨੂੰ ਇਹ ਨਹੀਂ ਹੈ, ਜਿਹੜਾ ਕਹਿੰਦਾ ਸੀ ਬੱਕਰੀ ਦਾ, ਮੁਰਗੀ ਦਾ ਮੈਂ ਮੁਆਵਜ਼ਾ ਦੇਊਂਗਾ, ਇੱਕ ਵੀ ਬਿਆਨ ਨਹੀਂ ਆਇਆ ਬਾਈ ਤੜਕੇ ਦਾ। 70% ਲੋਕਾਂ ਦੀਆਂ ਫਸਲਾਂ ਝੜ ਗਈਆਂ ਖੜੀਆਂ। ਸੋ ਇਹੋ ਜਿਹੇ ਸਵਾਲ ਆ ਜਿਹੜੇ ਅਸੀਂ ਉਹ ਦੇਵਮਾਨ ਨੂੰ ਕਰਨੇ ਆ। ਆਉਂਦਾ ਬਾਈ ਜ਼ਰੂਰ ਡਟ ਕੇ ਅਸੀਂ ਉਹਨਾਂ ਦਾ ਵਿਰੋਧ ਵੀ ਕਰਾਂਗੇ ਔਰ ਸਵਾਲ ਵੀ ਕਰਾਂਗੇ।
ਸਰ, ਗੱਲ ਇਹ ਹੈ ਵੀ ਸਰਕਾਰ ਨੇ ਜੇ ਤਾਂ ਕੁਝ ਕਰਿਆ ਹੁੰਦਾ ਜਾਂ ਉਹ ਕਰਨਾ ਚਾਹੁੰਦੀ ਜਾਂ ਉਹ ਮੈਂ ਮਤਲਬ ਉਹਨਾਂ ਦਾ ਫੰਕਸ਼ਨ ਸੀ, ਜਾਂ ਤਾਂ ਕੁਛ ਉਹ ਦੇ ਕੇ ਜਾਂਦੇ ਜਾਂ ਕਰੇ ਕਿ ਉਹਨੂੰ ਪਹਿਲੇ ਦਿੱਤੇ ਹੋਏ ਦਾ ਕੋਈ ਉਦਘਾਟਨ ਕਰਨ ਜਾਂਦੇ। ਇਹ ਪਿਛਲੀਆਂ ਸਰਕਾਰਾਂ ਦੇ ਕੰਮ ਨੇ, ਉਹਨਾਂ ਦਾ ਉਦਘਾਟਨ ਹੈ, ਸੋਸ਼ਲਬਾਜ਼ੀ ਹੈ। ਸਭ ਤੋਂ ਵੱਡੀ ਗੱਲ ਹੈ, ਸੀਜ਼ਨ ਹੈ, ਕਣਕ ਦਾ ਸੀਜ਼ਨ ਹੈ, ਕਿਸੇ ਲਵੇ ਟਾਈਮ ਨਹੀਂ ਹੈਗਾ। ਬਾਕੀ ਟੀਚਰਾਂ ਲਵੇ ਐਡਮਿਸ਼ਨ ਦਾ ਸਮਾਂ, ਉਹਨਾਂ ਲਵੇ ਟਾਈਮ ਨਹੀਂ ਹੈਗਾ। ਇਸ ਸਮੇਂ ਤਾਂ ਮਤਲਬ ਸਵੇਰ ਦੇ ਤੁਸੀਂ ਵੀ ਆ ਬਾਈ ਜੀ, ਕਿਸਾਨ ਯੂਨੀਅਨ ਸਾਰੇ ਹੀ ਉਹਨਾਂ ਨੇ ਕੰਮ ਲਾਤੀ।
ਨਹੀਂ, ਤੁਸੀਂ ਕਿਉਂ ਇਕੱਠੇ ਹੋਏ ਇੱਥੇ?
ਅਸੀਂ ਉਹਨਾਂ ਦਾ ਇਹ ਪੁੱਛਣ ਵਾਸਤੇ ਸਵਾਲ ਹੀ ਕਰਨੇ ਨੇ ਨਾ।
ਕੀ ਕੀ ਸਵਾਲ ਨੇ ਤੁਹਾਡੇ?
ਸਵਾਲ ਤਾਂ ਸਭ ਤੋਂ ਵੱਡੀ ਤੇ ਗੱਲ ਹੈ, ਹੁਣ ਤੁਹਾਨੂੰ ਵੀ ਪਤਾ ਹੀ ਹੈ ਜੀ, ਰੋਜ਼ ਦੇ ਸਵਾਲ ਨੇ ਵੀ ਜਿਹੜਾ ਇੱਕ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਸਰਕਾਰ ਦਾ ਸੈਂਟਰ ਨਾਲ ਮਿਲ ਕੇ ਇਹਨਾਂ ਨੇ ਕੀ ਕੀ ਕੁਛ ਕੀਤਾ।
ਗੰਦੂਰ ਜੀ ਕੀ ਕਹੋਗੇ? ਗੰਦੂਰ ਜੀ।
ਦੇਖੋ, ਅਸੀਂ ਪਿੰਡਾਂ ਦੇ ਵਿੱਚ ਅੱਜ ਮੈਸ ਪਿੰਡ ਕੱਲੇ ਮਾਜਰਾ, ਸੌਜਾ, ਇਸ ਤੋਂ ਬਾਅਦ ਨੀਰਾ ਕਲਾਂ, ਸਾਰੇ ਕਿਤੇ ਮੈਂ ਜਾ ਰਿਹਾ ਜੀ। ਜਿਹੜੇ ਕੰਮ ਹੋ ਚੁੱਕੇ ਆ ਉਹਦਾ ਉਦਘਾਟਨ ਕਰ ਰਹੇ, ਜਿਵੇਂ ਚਾਰ ਦੀਵਾਰੀ, ਨਵੇਂ ਕਮਰੇ ਬਣਾਉਣੇ ਆ, ਸਾਇੰਸ ਰੂਮ ਬਣਾਉਣੇ ਆ, ਤਾਂ ਨਵੇਂ ਵਾਸ਼ਰੂਮ, ਟਾਇਲਟ ਜਿਹੜੇ ਬਣ ਰਹੇ ਜੀ, ਉਹ ਸਾਰੇ ਕੰਮ ਅਸੀਂ ਜਿਹੜੇ ਪਿਛਲੇ 3 ਸਾਲਾਂ ਤੋਂ ਕੀਤੇ ਆ, ਉਹਦਾ ਉਦਘਾਟਨ ਅਸੀਂ ਕਰ ਰਹੇ ਹਾਂ। ਤੇ ਬੜਾ ਅੱਛਾ ਲੱਗਦਾ ਜਦੋਂ ਬੱਚਿਆਂ ਨੂੰ ਮਿਲਦੇ ਆ, ਇੱਕ ਤਾਂ ਬੱਚਿਆਂ ਨਾਲ ਰਾਬਤਾ ਕਾਇਮ ਹੁੰਦਾ, ਸਕੂਲ ਦੀਆਂ ਸਮੱਸਿਆਵਾਂ ਨੂੰ ਜਾਣਨ ਦਾ ਮੌਕਾ ਮਿਲਦਾ, ਉਹ ਆਪਣੀ ਡਿਮਾਂਡ ਦੇ ਰਹੇ ਨੇ ਕਿ ਸਾਡੇ ਆਹ ਕੰਮ ਹੋਣ ਵਾਲੇ ਨੇ, ਉਹ ਡਿਮਾਂਡ ਲੈ ਰਹੇ ਆ। ਔਰ ਬਾਕੀ ਪਿੰਡ ਦੇ ਜਿਹੜੇ ਪਤਵੰਤੇ ਨੇ, ਜਿਹੜੇ ਮੋਹਤਬਰ ਸਾਡੀ ਪਾਰਟੀ ਦੇ ਪੰਚਾਇਤ ਸਾਹਿਬਾਨ, ਸਭ ਨੂੰ ਮਿਲਣ ਦਾ ਮੌਕਾ ਮਿਲਦਾ ਔਰ ਪਿੰਡ ਦੇ ਜਿਹੜੇ ਗੰਭੀਰ ਇਸ਼ੂਜ਼ ਨੇ ਕਿ ਕਿਹੜੇ ਕਿਹੜੇ ਗ੍ਰਾਂਟਾਂ ਚਾਹੀਦੀਆਂ ਨੇ, ਉੱਤੇ ਵਿਚਾਰ ਚਰਚਾ ਹੁੰਦੀ ਹੈ।
ਕਿਸਾਨਾਂ ਦਾ ਕਹਿਣਾ ਵੀ ਜਿਹੜਾ ਅੱਜ ਜਿਵੇਂ ਉਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ, ਉਹਨਾਂ ਦੀ ਪੱਗਾਂ ਲਾਹੀਆਂ, ਕੀ ਲੱਗਦਾ ਉਹਨਾਂ ਦਾ ਕਹਿਣਾ ਸਰਕਾਰ ਕਿਸਾਨਾਂ ਦੇ ਸਿਰ ਤੇ ਆਈ ਸੀ, ਹੁਣ ਉਹ ਸਰਕਾਰ ਉਹਨਾਂ ਨਾਲ ਧੱਕੇਸ਼ਾਹੀ ਕਰ।
ਨਹੀਂ, ਦੇਖੋ, ਮੈਂ ਤਾਂ ਖੈਰ ਦੂਸਰੇ ਪਿੰਡ ਤੋਂ ਇੱਥੇ ਆ ਰਿਹਾ, ਮੇਰੀ ਨੌਲੇਜ ਤਾਂ ਹੈ ਨਹੀਂ ਇਹ ਗੱਲ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ। ਦੇਖੋ, ਆਪਾਂ ਇਹ ਡੈਮੋਕ੍ਰੇਸੀ ਵਿੱਚ ਆਪਾਂ ਪ੍ਰੋਟੈਸਟ ਆਪਣਾ ਜਿਹੜਾ ਕਰ ਸਕਦੇ ਹਾਂ, ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਹਾਂ ਜੀ। ਪਰ ਮੈਂ ਇੱਕ ਗੱਲ ਕਹਿਣਾ ਜੀ, ਮੈਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਰਿਹਾ। ਜਦੋਂ ਮੇਰੇ ਦਫ਼ਤਰ ਦੇ ਬਾਹਰ ਕਿਸਾਨ ਆਏ ਤੇ ਮੈਂ ਧਰਨੇ 'ਚ ਨਾਲ ਬੈਠਾ ਸੀ। ਜਦੋਂ ਮੈਂ MLA ਨਹੀਂ ਸੀਗਾ, ਮੈਂ ਹਰੇਕ ਧਰਨੇ ਦੇ ਵਿੱਚ ਪੂਰੀ ਪੂਰੀ ਦਿਹਾੜੀ ਬੈਠਾ ਜੀ। ਦਿੱਲੀ ਜਾਂਦੇ ਰਹੇ ਧਰਨੇ ਤੇ, ਆਹ ਖਨੌਰੀ ਬਾਰਡਰ ਵੀ ਹੋ ਕੇ ਆਏ, ਸਾਰੇ ਕਿਤੇ ਹੋ ਕੇ ਆਏ। ਮੈਂ ਬੇਨਤੀ ਕਰਦਾ ਕਿ ਆਪਣਾ ਪੰਜਾਬ ਹੈ, ਆਪਣੇ ਬੱਚੇ ਨੇ, ਇਹਨਾਂ ਦੀ ਸਿੱਖਿਆ ਦੇ ਸਕੂਲ ਦੇ ਵਿੱਚ ਜੇ ਉਦਘਾਟਨ ਹੋ ਰਿਹਾ ਤਾਂ ਇਹ ਚੰਗੀ ਗੱਲ ਹੈ ਜੀ। ਅੱਗੇ ਤਾਂ ਸਰਕਾਰਾਂ ਸੁਣਦੀਆਂ ਨਹੀਂ ਸੀਗੀਆਂ ਜੀ। ਹਾਂ, ਜੇ ਕੋਈ ਕਿਸਾਨ ਭਰਾ ਸਾਡੇ ਜਿਹੜੇ ਕਹਿੰਦੇ ਨੇ ਕਿ ਸਾਡੀ ਕੋਈ ਮੰਗ ਆ, ਸਪੈਸੀਫਿਕ ਮੰਗ ਆ, ਉਹ ਤੁਸੀਂ ਦੱਸੋ। ਮੁੱਖ ਮੰਤਰੀ ਸਾਹਿਬ ਟਾਈਮ ਵੀ ਦਿੰਦੇ ਨੇ, ਮਿਲਦੇ ਵੀ ਨੇ, ਬਿਲਕੁਲ ਤਿਆਰ ਨੇ। ਹਾਂ, ਇਹ ਜਿਹੜੇ ਬਹੁਤ ਵੱਡਾ ਮਸਲਾ ਇਹ ਕੇਂਦਰ ਨਾਲ ਹੈ, ਜਿਹੜਾ ਪੰਜਾਬ ਸਰਕਾਰ ਦੇ ਦਾਇਰੇ 'ਚ ਆਉਂਦਾ, ਉਹ ਦੱਸ ਦਿਓ ਤੁਸੀਂ ਵੀ ਆਹ ਪੰਜਾਬ ਸਰਕਾਰ ਦੇ ਦਾਇਰੇ 'ਚ ਹੈ ਜੀ, ਉਹ ਤਾਂ ਉਹਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ। ਜਿਹੜਾ ਕੇਂਦਰ ਸਰਕਾਰ, ਕਿਉਂਕਿ ਸਾਰਾ ਪੂਰਾ ਦੇਸ਼ ਜਿਹੜਾ ਉਹਦੇ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ, ਉਹ ਕੇਂਦਰ ਸਰਕਾਰ ਦੇ ਆਪਾਂ ਪ੍ਰੈਸ਼ਰ ਪਾਈਏ, ਅਸੀਂ ਨਾਲ ਮੂਹਰੇ ਚੱਲਾਂਗੇ ਜੀ ਹੋ ਕੇ, ਠੀਕ ਹੈ ਜੀ। ਤੇ ਮੈਂ ਕਿਸਾਨਾਂ ਦੇ ਨਾਲ ਆ ਔਰ ਮੈਂ ਮਜ਼ਦੂਰ ਦਾ ਪੁੱਤ ਆ, ਮੇਰੇ ਕੋਲ ਜ਼ਮੀਨ ਤਾਂ ਹੈ ਨਹੀਂ ਜੀ, ਪਰ ਮਜ਼ਦੂਰਾਂ ਦੇ ਵੀ ਬਹੁਤ ਮਸਲੇ ਨੇ ਜੀ, ਮਜ਼ਦੂਰਾਂ ਦੀ ਵੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। ਮੈਂ ਮਜ਼ਦੂਰ ਆ, ਮਜ਼ਦੂਰਾਂ ਦੇ ਗਰੀਬ ਲੋਕ ਬਹੁਤ ਨੇ ਪੰਜਾਬ ਦੇ ਵਿੱਚ, ਸਭ ਤੋਂ ਵੱਧ ਆਬਾਦੀ ਹੈ ਜੀ ਐਸਸੀ ਵਰਗ ਭਾਈਚਾਰੇ ਦੀ।
ਜਿਹੜੇ ਅੱਜ ਕਿਸਾਨ ਗ੍ਰਿਫਤਾਰ ਹੈ, ਉਹਨਾਂ ਨੂੰ ਮਿਲੋਗੇ ਤੁਸੀਂ?
ਹਾਂ, ਕੋਈ ਗੱਲ ਨਹੀਂ ਜੀ, ਮੈਂ ਹੁਣੇ ਗੱਲ ਕਰਕੇ, ਮੇਰੇ ਤੁਸੀਂ ਦੱਸਿਆ ਹੁਣੇ, ਮੈਂ ਗੱਲ ਕਰਕੇ ਮੈਂ ਗੱਲ ਕਰੂੰਗਾ ਜੀ, ਕੋਈ ਗੱਲ ਨਹੀਂ। ਸਾਡੇ ਉਹੀ ਤਾਏ ਚਾਚੇ ਨੇ, ਸਾਡੇ ਭਰਾ ਹੀ ਨੇ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ।
ਉਹ ਮੋਰਚਾ ਉੱਥੇ ਲੱਗਿਆ ਸੀ, 112 ਮੰਗਾਂ ਲੈ ਕੇ ਬੈਠੇ ਸੀ।
ਤੇ ਤੁਹਾਡੀ ਪਾਰਟੀ ਆਮ ਆਦਮੀ ਪਾਰਟੀ ਨਹੀਂ, ਅਸੀਂ ਜਥੇਬੰਦੀ ਚ ਹਾਂ, ਪਾਰਟੀ ਇਸ ਵੇਲੇ ਤੁਹਾਡੀ ਪਾਰਟੀ ਉਹਨਾਂ 12 ਮੰਗਾਂ ਦਾ ਸਮਰਥਨ ਕਰਦੀ ਏ ਜਾਂ ਨਹੀਂ ਕਰਦੀ ਸੀ, ਇਹ ਦੱਸੋ।
ਆਪਣੀ ਕਹੋ, ਮੈਂ ਤੁਹਾਡੀ ਕਹੋ। ਅੱਛਾ, ਸਾਡੀ ਅਸੀਂ ਕਿਹੜੀ ਰਜਿਸਟਰੀ ਕਰਾਈ? 12 ਮੰਗਾਂ ਮੈਨੂੰ ਪਤਾ ਹੀ ਨਹੀਂ।
ਮੰਗਾਂ ਇਹੋ ਜਿਹੀ ਦੇਖਦਾ
ਬਾਕੀ ਤਾਂ ਜਿਹੜੀਆਂ ਜਿਹੜੀਆਂ ਲੋਕਾਂ ਨੂੰ ਪਤਾ, ਉਹ ਸਾਰੇ ਹੀ ਪਤਾ, ਪਰ ਤੁਹਾਡੀਆਂ ਪਤਾ ਨਹੀਂ ਕਿਹੜੀਆਂ।
ਉਹੀ ਹੈ ਜੀ, ਐਮਐਸਪੀ ਦਾ ਗਾਰੰਟੀ, ਐਮਐਸਪੀ ਦਾ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲੋ ਬਣਾਉਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣਾ, ਨਰੇਗਾ ਦੇ ਵਿੱਚ ਮਜ਼ਦੂਰਾਂ ਨੂੰ 700 ਰੁਪਇਆ ਦਿਹਾੜੀ ਤੇ 200 ਦਿਨ ਦਾ ਉਹਨਾਂ ਨੂੰ ਕੰਮ ਦੇਣਾ, ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦੇ ਮਜ਼ਦੂਰਾਂ ਸਿਰ ਚੜਿਆ ਸਰਕਾਰਾਂ ਦੀਆਂ ਗਲਤ ਪਾਲਿਸੀਆਂ ਕਰਕੇ, ਉਹਦੇ ਤੇ ਲੀਕ ਮਾਰਨੀ।
ਬੰਦ ਕਰ ਦੇ। ਕੋਈ ਨਹੀਂ, ਕੋਈ ਨਹੀਂ, ਹਰ ਗੱਲ ਚੰਗੀ ਨਹੀਂ ਲੱਗਦੀ। ਕੋਈ ਨਹੀਂ, ਉਹ ਕਿਹੜੇ ਕੋਈ ਜ਼ਿਆਦਾ ਚੀਜ਼ ਆ। ਉਹ ਕੈਪਟਨ ਸਾਹਿਬ ਨੇ ਕਿਹਾ ਸੀ ਨਾ, ਨਾ ਭਰਿਓ, ਉਹ ਆਮ ਆਦਮੀ ਪਾਰਟੀ ਨੇ ਤਾਂ ਕਿਹਾ ਨਹੀਂ ਸੀ।
ਨਹੀਂ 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 ਨਹੀਂ, ਅਸੀਂ ਤੁਹਾਡੇ ਨਾਲ ਗੱਲ ਨਹੀਂ, ਅਸੀਂ ਤਾਂ ਇਹ ਗੱਲ ਕਰ ਰਹੇ ਹਾਂ ਕਿ ਤੁਸੀਂ ਉਹਨਾਂ ਮੰਗਾਂ ਦੀ ਸਹਿਮਤੀ ਦਿੰਦੇ ਜੇ ਕਿ ਨਹੀਂ ਦਿੰਦੇ, ਕਰਦੇ ਜੇ ਕਿ ਨਹੀਂ ਕਰਦੇ। ਪਹਿਲਾਂ ਤੁਸੀਂ ਕਰਦੇ ਸਾਰੇ, ਮੈਂ ਆਹ ਪੁੱਛਦਾ ਤੁਹਾਨੂੰ ਕਿ ਉਹ ਇਹ ਜਿਹੜੀਆਂ ਮੈਂ ਦੱਸੀਆਂ ਨੇ ਦੋ ਤਿੰਨ ਮੰਗਾਂ, ਇਹਨਾਂ ਨਾਲ ਸਹਿਮਤੀ ਹੈਗੀ ਆਪਣੀ ਪਾਰਟੀ ਦੀ?
ਸਾਰੀਆਂ ਦੱਸ ਦਿਓ, ਸਾਰੀਆਂ ਸਾਰੀਆਂ ਦੱਸ ਦਿਓ।
ਹਾਂਜੀ, ਸਾਰੀਆਂ ਨਾਲ 12 ਮੰਗਾਂ ਦਾ ਚਾਰਟ ਸੀ।
ਨਹੀਂ ਹੈ ਤਾਂ ਲਿਖਤੀ ਹੈ ਤਾਂ ਮੈਂ ਪੜ੍ਹ ਲੈਂਦਾ ਜੇ ਹੈ ਨਹੀਂ।
ਨਹੀਂ, ਉਹ ਤਾਂ ਮੰਗ ਪੱਤਰ ਦਿੱਤਾ ਹੋਇਆ, ਤੁਹਾਨੂੰ ਵੀ ਦੇ ਕੇ ਆਇਆ, ਤੁਸੀਂ ਉਹ ਵੀ ਨਹੀਂ ਪੜ੍ਹਿਆ ਹੋਣਾ ਮੇਰੇ ਖਿਆਲ, ਜਿਹੜਾ 31 ਤਰੀਕ ਨੂੰ ਤੁਹਾਡਾ।
ਨਹੀਂ, ਉਹ ਤੁਹਾਡਾ ਪਹੁੰਚ ਗਿਆ, ਉਹ ਡੀਓ ਲਾ ਕੇ ਪਹੁੰਚ ਗਿਆ।
ਹਾਂਜੀ, ਇਹ ਲਾ ਕੇ ਪਹੁੰਚ ਗਿਆ, ਚਲੋ ਚੰਗੀ ਗੱਲ ਹੈ। ਉਹ ਜਿਹੜੀਆਂ ਮੰਗਾਂ ਸੀ ਉਹਨਾਂ ਨਾਲ ਤੁਸੀਂ ਸਹਿਮਤ ਸੀ ਨਾ? ਫਿਰ ਅਸੀਂ ਸੈਂਟਰ ਗਵਰਨਮੈਂਟ ਦੇ ਖਿਲਾਫ ਬੈਠੇ ਸੀ, ਪੰਜਾਬ ਸਰਕਾਰ ਸਾਡੇ ਨਾਲ ਸੀ। ਇਹਨੂੰ ਕਿਹੜੀ ਇਹੋ ਜਿਹੀ ਆਫਤ ਆਣ ਪਈ ਵੀ ਇਹਨੇ ਸਾਡਾ ਉੱਥੇ ਧਰਨਾ ਖੇੜਿਆ, ਜਦੋਂ ਸਾਡਾ ਰੌਲਾ ਸੈਂਟਰ ਨਾਲ, ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਸੀ ਉਦੋਂ ਤੱਕ। ਤੁਸੀਂ ਸਾਡਾ ਧਰਨਾ ਉੱਥੋਂ ਕਿਉਂ ਖੇੜਿਆ? ਸਾਨੂੰ ਆਹ ਜਵਾਬ ਦਿਓ,
ਅਸੀਂ ਨਹੀਂ ਖੇੜਿਆ,
ਕਿੰਨੀ ਖੇੜਿਆ?
ਨਹੀਂ ਖੇੜਿਆ, ਪੰਜਾਬ ਸਰਕਾਰ ਨੇ ਨਹੀਂ ਖੇੜਿਆ,
ਨਹੀਂ, ਤੁਸੀਂ ਦੱਸ ਦਿਓ ਉੱਥੇ ਕਿਹੜੀ ਹੋ ਰਹੀ, ਕਿਹੜੀ ਕਿਹੜੀ ਫੋਰਸ ਆਈ ਸੀ ਬੜਾ ਪੰਜਾਬ ਤੋਂ?
ਅਸੀਂ ਨਹੀਂ ਖੇੜਿਆ, ਅਸੀਂ ਨਹੀਂ ਖੇੜਿਆ। ਨਹੀਂ, ਇੱਥੇ ਤਾਂ ਬੜੇ ਇਲਜ਼ਾਮ ਇੱਕ ਐਮਐਲਏ ਸਾਹਿਬ ਦੇ ਨਾਲ ਲਾ ਰਹੇ ਨੇ ਜੀ, ਉਹ ਟਰਾਲੀਆਂ ਲੈ ਗਿਆ। ਟਰਾਲੀਆਂ ਆਪਦੇ ਹੀ ਕੋਈ ਲੈ ਗਏ ਹੋਣੇ ਤਾਂ ਐਮਐਲਏ ਥੋੜਾ ਟਰਾਲੀਆਂ ਲਿਆਂਦਾ ਹੁੰਦਾ।
ਨਹੀਂ, ਐਮਐਲਏ ਨਹੀਂ ਗਿਆ, ਐਮਐਲਏ ਦੇ ਬੰਦੇ ਲੈ ਕੇ ਗਏ, ਐਮਐਲਏ ਦੇ ਬੰਦੇ ਲੈ ਕੇ ਗਏ ਨੇ, ਉਹ ਵੈਰੀਫਾਈ ਵੀ ਹੋ ਚੁੱਕਾ ਹੈ, ਇੱਕ ਬੰਦੇ ਤੇ ਪੁਲਿਸ ਵਾਲੇ ਤੇ ਪਰਚਾ ਵੀ ਹੋ ਚੁੱਕਾ ਹੈ।
ਹੁਣ ਮੰਨ ਲਓ ਇੱਥੇ ਆਪਾਂ ਖੜੇ ਆ, ਤੁਹਾਡੀ ਕੋਈ ਚੀਜ਼ ਹੈ ਤਾਂ ਉਹ ਮੈਂ ਲੈ ਜਾਊਂਗਾ।
ਇਹ ਇਸ ਗੱਲ ਤੋਂ ਨਾ ਮੁਨਕਰ ਹੋਵੋ, ਜਿਹੜੇ ਬੰਦੇ ਲਗਾਏ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਜਿਹਨੇ ਕੀਤਾ ਉਹਦਾ ਨਹੀਂ, ਜਿੰਨਾ ਜੇ ਪੁਲਿਸ ਵਾਲਾ ਲੈ ਗਿਆ ਤੇ ਪੁਲਿਸ ਵਾਲੇ ਤੇ ਕਾਰਵਾਈ ਹੋਊਗੀ, ਉਹ ਸਾਰੀ ਪੁਲਿਸ ਤੇ ਕਰਨੀ।
ਇੱਕ ਤੇ ਹੋਈ, ਸਿਰਫ ਇੱਕ। ਨਹੀਂ, ਸਾਰੇ ਤੇ ਨਹੀਂ, ਜਿਹੜੇ ਲੈ ਕੇ ਗਏ ਨੇ, ਜਿਹੜੇ ਆਹ ਵੇਖੋ ਸਾਡੇ ਕੋਲ ਉਹਨਾਂ ਦੀਆਂ ਜਿਹੜਾ ਸੀਗਾ,
ਇਹ ਕੰਮ ਇਨਵੈਸਟੀਗੇਸ਼ਨ ਏਜੰਸੀ ਦਾ, ਉਹਨਾਂ ਕੋਲੋਂ ਕਰਵਾ ਲਾਂਗੇ। ਜੇ ਹੋਰ ਵੀ ਵਿੱਚ ਕੰਮ 'ਚ ਸ਼ਾਮਲ ਹੋਏ ਤਾਂ ਵੀ ਆ ਜਾਣਗੇ।
ਵੇਖੋ ਟਰੈਕਟਰ ਟਰਾਲੀਆਂ ਦੇ ਲੱਗਦੀ ਲੁੱਟਣ ਵਾਲੇ ਸਰਗਣੇ ਐਮਐਲਏ ਗੁਰਲਾ
ਜਿਹੜੇ ਤਾਂ ਇੱਕ ਤੇ ਹੋ ਗਿਆ, ਜਿਹੜੇ ਹੋਰ ਵੀ ਕਰਨ ਵਾਲੇ ਵਿੱਚ ਆ ਜਾਣਗੇ।
ਨਹੀਂ, ਬਿਲਕੁਲ ਆਉਣਗੇ। ਅਸੀਂ ਕਹਿੰਦੇ ਵੀ ਉਹਨਾਂ ਤੇ ਅਜੇ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਹਰ ਕੰਮ ਦੇ ਵਿੱਚ ਪ੍ਰੋਸੈਸ ਹੁੰਦਾ, ਕਣਕ ਬੀਜਦੇ ਆ, ਵੱਢੀ ਹੁੰਦੀ ਹੈ, ਫਿਰ ਉਹਨੂੰ ਕੱਢਦੇ ਵੱਢਦੇ ਫਿਰ ਮੰਡੀ 'ਚ ਜਾਂਦੀ ਹੈ। ਕੋਈ ਵੀ ਕੰਮ ਹੈ ਇੱਕੋ ਦਮ ਨਹੀਂ ਹੁੰਦਾ। ਜੇ ਉਹ ਪੜਤਾਲ ਹੋਵੇਗੀ, ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ
ਸਰਾਈ ਸਾਹਿਬ, ਤੁਸੀਂ ਵੀ ਰਹੇ ਜੇ ਪੰਜਾਬ ਪੁਲਿਸ, ਜਦੋਂ ਵੀ ਕੋਈ ਬੰਦਾ ਬਿਆਨ ਦਿੰਦਾ ਅੜ ਕੇ, ਉਹਦੀ FIR lodge ਕਰਨੀ ਬਣਦੀ ਕਿ ਨਹੀਂ ਬਣਦੀ?
ਹੋਵੇਗੀ। ਇਹ ਅਮੈਂਡਮੈਂਟ ਹੋ ਗਈ, FIR lodge ਕਰਨੀ ਨਹੀਂ ਪਹਿਲਾਂ ਹੁਣ ਪੁਲਿਸ ਕਰ, ਪਹਿਲਾਂ ਪੁਲਿਸ ਇੱਥੇ ਐਸਐਚਓ ਹੈਗਾ ਕਿਉਂ ਨਹੀਂ
ਨਾ ਜੀ, ਨਾ ਨਾ ਨਾ, ਸੁਪਰੀਮ ਕੋਰਟ ਦਾ ਫੈਸਲਾ ਹੈ ਜੀ, ਸੁਪਰੀਮ ਕੋਰਟ ਦਾ ਫੈਸਲਾ ਹੈ ਜੀ।
ਕੋਈ ਨਹੀਂ ਜੀ, ਆਦਨ ਮੇਰੇ ਕੋਲ ਸਮਝਾ ਦਿਆਂ। ਹੁਣ ਤੁਸੀਂ ਜਿਹੜਾ ਕੰਮ ਕਰਨਾ
ਜਿਹੜੀ ਅਮੈਂਡਮੈਂਟ ਹੋਈ ਹੈ,
ਨਹੀਂ,
ਬਿਲਕੁਲ ਇਹਨਾਂ ਨੂੰ ਪਤਾ ਜੀ, ਇਹ ਸਾਰੇ ਲਾ ਤੋਂ ਵਾਕਫ ਨੇ,
ਸੁਪਰੀਮ
ਹਾਂ ਪਹਿਲਾਂ
ਇਹ ਕਿਹੜੇ ਨਹੀਂ ਵਾਕਫ, ਇਹ ਪੜ੍ਹੇ ਲਿਖੇ ਆਪ ਟੀਚਰ ਰਹੇ ਨੇ।
ਕੋਰਟ ਦਾ ਫੈਸਲਾ ਜੀ, ਪਹਿਲਾਂ FIR ਲੌਜ ਕਰੋ, ਉਸ ਤੋਂ ਬਾਅਦ ਉਹਦੀ ਕਦੋਂ ਹੋਈ ਜੀ, ਕਦੋਂ ਹੋਈ ਦੱਸ ਦਿਓ ਜੀ, ਕਦੋਂ?
ਨਹੀਂ, ਹੁਣ ਅਮੈਂਡਮੈਂਟ ਹੋਈ ਹੈ। ਤੁਸੀਂ ਆਪ ਹੀ ਦੱਸ ਦਿਓ ਜਿਹੜੀ ਨਵੀਂ,
ਨਵਾਂ ਲਾ ਪੜੋ ਜੀ, ਨਵਾਂ ਲਾ ਪੜੋ, 24 ਘੰਟੇ ਜਿਹੜਾ ਸਾਨੂੰ ਉਹ ਵੈਰੀਫਾਈ ਕਰਨ
ਹਾਂਜੀ,
ਪਹਿਲਾਂ ਵੈਰੀਫਾਈ ਕਰਦੇ
ਚਲੋ 24 ਘੰਟੇ, 24 ਘੰਟੇ ਵੈਰੀਫਾਈ ਹੈ ਨਾ, 24 ਘੰਟੇ ਵੈਰੀਫਾਈ ਕਰ ਲਓ।
ਵੈਰੀਫਾਈ ਕਰਨ ਦਿੱਤੇ ਜਾਣਗੇ।
ਕਿੰਨੇ ਦਿਨ ਹੋ ਗਏ ਨੇ?
ਅਜੇ ਤੱਕ ਵੈਰੀਫਾਈ ਨਹੀਂ ਹੋਇਆ ਕੌਣ।
ਕੋਈ ਕਮੀ ਹੋਣੀ ਹੈ?
ਨਹੀਂ।
ਕੋਈ ਅਫਸਰਾਂ 'ਚ ਕਮੀ ਹੋਣੀ ਹੈ?
ਨਹੀਂ ਜੀ, ਸਰਕਾਰ 'ਚ ਕਮੀ।
ਤਫਤੀਸ਼ ਨਾ ਤਾਂ ਮੈਂ ਕਰਨੀ ਹੈ, ਨਾ ਮੁੱਖ ਮੰਤਰੀ ਸਾਹਿਬ ਨੇ ਕਰਨੀ।
ਸਲਾਰੀ ਸਾਹਿਬ, ਇਸ ਗੱਲ ਨੂੰ ਮੰਨੋ ਕਿ ਸਰਕਾਰ 'ਚ ਕਮੀ ਹੈ, ਭਗਵੰਤ ਮਾਨ 'ਚ ਕਮੀ ਹੈ।
ਨਹੀਂ।
ਉਹਨੇ ਜਾਣ ਬੁੱਝ ਕੇ ਨਹੀਂ, ਬਣਾਉਣ ਵਾਲੀ ਕਿਹੜੀ ਗੱਲ ਹੈ?
ਬਿਲਕੁਲ, ਇਹ ਤਾਂ ਧੱਕੇ ਨਾਲ ਬਣਾਉਣ ਵਾਲੀ ਗੱਲ ਹੈ।
ਤੁਸੀਂ ਵੇਖੋ, ਜੇ 24 ਘੰਟੇ 'ਚ ਨਹੀਂ ਕਿੰਨੇ।
ਚਲੋ ਹੁਣ ਤੁਸੀਂ ਸਾਨੂੰ ਐ ਕਰੋ ਵੀ ਜੇ ਬੱਚਿਆਂ ਦਾ ਕਰਕੇ ਉਸ ਤੋਂ ਬਾਅਦ ਖੁੱਲਾ ਸਮਾਂ ਲਾਉਣੇ।
ਨਹੀਂ, ਬੱਚਿਆਂ ਤੋਂ ਕਰੋ, ਅਸੀਂ ਤਾਂ 10 ਮਿੰਟ ਲੈਣੇ ਤੁਹਾਡੇ ਵੱਧ ਤੋਂ ਵੱਧ, ਇਸ ਤੋਂ ਬਾਅਦ 10 ਦੱਸ ਤਾਂ ਦਿਓ ਵੀ ਉਹ ਕਦੋਂ ਲੈ ਰਹੇ ਜੇ।
10 ਤਾਂ ਹੋ ਗਏ। ਕਿਹੜੇ?
ਉਹ ਜਿਹੜੇ ਬੰਦੇ ਉੱਥੋਂ ਟਰਾਲੀਆਂ ਲੈ ਗਏ ਨੇ, ਉਹਨਾਂ ਦੇ ਕਾਰਵਾਈ ਕਦੋਂ ਕਰ ਰਹੇ?
ਇਹ ਜਿਹੜਿਆਂ ਤੇ ਹੋ ਗਈ, ਜਿਹੜੇ ਰਹਿੰਦੇ ਹੋ ਜਾਏ।
ਹਾਂਜੀ।
ਜਿਨ੍ਹਾਂ ਤੇ ਹੋ ਗਈ ਠੀਕ ਹੈ, ਜਿਹੜੇ ਰਹਿੰਦੇ ਉਹਨਾਂ ਤੇ ਹੋ ਜਾਏ।
ਚਲੋ।
ਹੋਰ ਪ੍ਰਧਾਨ ਜੀ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਟਰਾਲੀਆਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਫੇਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰਾਲੀਆਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀਆਂ ਲੁੱਟਣ ਵਾਲੇ ਐਮਐਲਏ ਤੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਟਰਾਲੀਆਂ ਲੁੱਟਣ ਵਾਲੇ, ਕਿਸਾਨਾਂ ਮਜ਼ਦੂਰਾਂ ਦਾ ਘਰ-ਬਾਰ ਲੁੱਟਣ ਵਾਲਿਆਂ ਦੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਪੁਲਿਸ ਮੁਲਾਜ਼ਮ ਜਿਹੜੇ ਉੱਥੇ ਕਿਸਾਨਾਂ ਦਾ ਸਮਾਨ ਲੈ ਕੇ, ਉਹਨਾਂ ਦੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਹਾਂ, ਤੇ ਪ੍ਰਧਾਨ ਜੀ ਹਰਬੰਸ ਸਿੰਘ ਜੀ।
ਲੱਗੋ ਅੱਗੇ।
ਆਓ ਹੋ।
ਹੋ ਜਾਓ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ।
ਹੇਰਾ ਫੇਰੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ,
ਤੇ ਗੋਡਾ ਰੱਖ ਦਿਆਂਗੇ। ਪੁਲਿਸ ਪ੍ਰਸ਼ਾਸਨ ਧੱਕਾ ਕਰਦਾ ਹੋਇਆ, ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਕਰਦਾ ਹੋਇਆ।
ਫੇਰੀ ਚੱਕ ਦਿਆਂਗੇ।
ਆਹ ਦੇਖ ਲਓ, ਆਹ ਸਰਕਾਰ ਦੀ, ਆਹ ਦੇਖ ਲਓ ਕੰਮ, ਆਹ ਪੁਲਿਸ ਪ੍ਰਸ਼ਾਸਨ ਦੇ ਕੰਮ। ਆਹ ਦੇਖੋ, ਅੱਗੇ ਹੋਵੋ, ਅੱਗੇ, ਇੱਥੇ ਨਾ ਖੜੋ, ਅੱਗੇ ਚਲੋ ਯਾਰ, ਅੱਗੇ ਹੋ ਜਾਓ ਬਾਈ। ਓ ਯਾਰ ਹੋਵੋ ਅੱਗੇ, ਕੀ ਕਰਦੇ?
ਨੂੰ ਤੰਗ ਪਰੇਸ਼ਾਨ ਕਰਨ ਵਾਲੀ ਸਰਕਾਰ
ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਤੇ। ਓ ਇਧਰੋਂ ਨਿਕਲੋ, ਇਧਰੋਂ। ਤੂੰ ਯਾਰ ਹੈ ਦਮਾਲਾ ਬੰਨ ਕੇ। ਆ ਦੇਖ ਲਓ, ਆਹ ਦੇਖ ਲਓ ਸਰਕਾਰ ਦੀ ਚਮਚਾਗਿਰੀ ਕਰਨ ਤੇ। ਆਹ ਦੇਖ ਲਓ ਸ਼ਰੇਆਮ ਪੁਲਿਸ ਦੀ ਧੱਕੇਸ਼ਾਹੀ। ਪੱਗਾਂ ਉਤਾਰੀਆਂ ਗਈਆਂ, ਪੱਗਾਂ ਉਤਾਰੀਆਂ ਗਈਆਂ। ਕੀ ਹੋਇਆ? ਕਿੰਨੇ? ਉਹ ਮੁੱਕੀਆਂ ਬਾਈ, ਮੁੱਕੀਆਂ ਨਹੀਂ ਮਾਰਨੀਆਂ।
ਡਾਂਗਾ ਮਾਰ ਲਓ ਜਾਂ ਡਾਂਗਾ ਜਿੰਨੀਆਂ ਤੁਹਾਡੀਆਂ ਹੋਈਆਂ।
ਤੁਸੀਂ ਡਾਂਗਾ ਮਾਰ ਲਓ।
ਇਹ ਕਹਿ ਕੇ ਡਾਂਗ ਤਾਂ ਲੱਭਣਾ ਨਹੀਂ ਮੁੜ ਕੇ, ਮੁੜ ਕੇ ਲੱਭਣਾ ਨਹੀਂ।
ਹਾਂ,
ਤੁਹਾਡੇ ਮਗਰ ਕਿਸੇ ਨੇ ਜੋਰ, ਤੁਹਾਡੇ ਮਗਰ ਕਿਸੇ ਨੇ ਮੁੜ ਕੇ ਮੰਤਰੀ ਨੇ ਨਹੀਂ ਖੜਨਾ, ਕਿਸੇ ਨੇ ਨਹੀਂ ਖੜਨਾ। ਹਾਂ, ਮਾਰੋ ਫਿਰ ਡਾਂਗਾ,
ਮੁੱਕੀਆਂ ਮਾਰੀਆਂ ਗਈਆਂ ਪੁਲਿਸ ਵੱਲੋਂ।
ਮਾਰੋ ਡਾਂਗਾ, ਫਿਰ ਮਾਰੋ ਡਾਂਗਾ। ਹਾਂ, ਤੁਹਾਡੀਆਂ ਡਾਂਗਾ ਅਸੀਂ ਸਹਿ ਲਾਂਗੇ।
ਆਹ ਦੇਖ ਲਓ, ਆਹ ਦੇਖ ਲਓ ਦਮਾਲੇ ਬੰਨ ਕੇ, ਆਹ ਦਮਾਲੇ ਬੰਨ ਕੇ ਸਰਕਾਰ ਦੀ। ਹੈਲੋ, ਤੂੰ ਕਿਉਂ ਖਿੱਚਦਾ ਯਾਰ? ਤੂੰ ਕਿਉਂ ਖਿੱਚੀ ਜਾਂਦਾ ਹੈ? ਤੇਰਾ ਕੰਮ ਹੈ, ਤੂੰ ਕਿਸਾਨਾਂ ਨਾਲ ਕਿੱਧਰ ਹੈ ਤੂੰ? ਤੂੰ ਯਾਰ ਭਾਵੇਂ ਪ੍ਰਸ਼ਾਸਨ ਨਾਲ ਜਾਂ ਇੱਕ ਬੰਨੇ ਹੋ ਜਾ, ਫਿਰ ਡਾਂਗਾ ਫੜ ਲੈ, ਡਾਂਗ ਮਾਰ ਦੇ ਤੂੰ ਨਾਲ ਲੱਗ ਕੇ। ਤੂੰ ਡਾਂਗ ਮਾਰ, ਡਾਂਗ ਫੜ ਫਿਰ। ਆਹ ਦੇਖ ਲਓ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ।
ਨਹੀਂ ਚਲੂਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਕਰਦੀਆਂ ਕੀ?
ਆਹ ਦੇਖ ਲਓ, ਦੇਖੋ ਆਹ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ, ਧੱਕੇਸ਼ਾਹੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ, ਇੱਕ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਕਿਸਾਨਾਂ ਨੂੰ ਰੋਕ ਰਹੇ ਨੇ ਪੁਲਿਸ ਪ੍ਰਸ਼ਾਸਨ ਸਰਕਾਰ ਦੀ ਸ਼ਹਿ ਤੇ ਵੀ ਸ਼ਾਂਤਮਈ ਸਵਾਲ ਪੁੱਛਣੇ ਆ ਜਿਹੜੇ।
ਆ ਜਾਓ, ਆ ਜਾਓ ਗੁਰਭੇਜ ਸਿੰਘ ਜੀ, ਆ ਜਾਓ, ਕੋਈ ਨਹੀਂ, ਆ ਜਾਓ, ਆ ਜਾਓ। ਇੱਥੋਂ ਆ ਨਿਗਾਹ ਰੱਖ ਲਓ ਤੁਸੀਂ ਸਾਰੇ, ਚੰਗੀ ਤਰ੍ਹਾਂ ਦੇਖ ਲਓ ਸਾਰਾ ਕੁਝ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਭੁੱਲ ਨਾ ਜਾਇਓ, ਪੰਜਾਬ ਵਾਲਿਓ ਭੁੱਲ ਨਾ ਜਾਇਓ। 1.5 ਸਾਲ ਰਹਿ ਗਿਆ, 1.5 ਸਾਲ ਹਿਸਾਬ ਬਰਾਬਰ ਕਰਨਾ, 1.5 ਸਾਲ ਰਹਿ ਗਿਆ। ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ। ਆਹ ਦੇਖ ਲਓ, ਆਹ ਦੇਖ ਲਓ ਚੰਗੀ ਤਰ੍ਹਾਂ।